ਤਿੰਨ ਜੁਲਾਈ ਤੋਂ ਪਵਿੱਤਰ ਸ਼੍ਰੀ ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਹੈ, ਜਿਸ ਦੇ ਚਲਦੇ ਤਿੰਨੇ ਹੀ ਰਾਜਾਂ ਦੇ ਪੰਜਾਬ, ਹਿਮਾਚਲ ਔਰ ਕੇ ਦੇ ਪ੍ਰਸ਼ਾਸਨ ਵੱਲੋਂ ਮਾਧੋਪੁਰ ਦੇ ਵਿੱਚ ਜਿਹੜੀ ਇੱਕ ਬੈਠਕ ਕੀਤੀ ਗਈ ਹੈ। ਬੈਠਕ ਦੇ ਵਿੱਚ ਸੁਰੱਖਿਆ ਪੰਦ- ਪ੍ਰਬੰਧਾਂ ਦਾ ਜਿਹੜਾ ਆ ਵਿ- ਵਿ- ਵਿਚਾਰ ਵਿਮਰਸ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਸਾਰੇ ਹੀ ਉੱਚ ਅਧਿਕਾਰੀ ਜਿਹੜੇ ਮੌਜੂਦ ਰਹੇ। ਏਡੀਜੀਪੀ ਅਰਪਿਤ ਸ਼ੁਕਲਾ ਜਿਹੜੇ ਇੱਥੇ ਪਹੁੰਚੇ ਸੀਗੇ, ਉਹਨਾਂ ਦੇ ਨਾਲ ਨਾਲ ਸਾਰੇ ਹੀ ਅਧਿਕਾਰੀ ਜਿਹੜੇ ਪੰਜਾਬ, ਜ- ਜੰਮੂ ਕਸ਼ਮੀਰ, ਹਿਮਾਚਲ ਦੇ ਸਿਵਲ ਔਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਸੀਗੇ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀਗੇ। ਉਹਨਾਂ ਵੱਲੋਂ ਸਮੀਖਿਆ ਕੀਤੀ ਗਈ ਹੈ ਕਿ ਸੁਰੱਖਿਆ ਦੇ ਪ੍ਰਬੰਧ ਕਿੱਦਾਂ ਪੁਖਤੇ ਕੀਤੇ ਜਾਣ। ਔਰ ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਏਡੀਜੀਪੀ ਅਰਪਿਤ ਸ਼ੁਕਲਾ ਹੋਣਾਂ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਪਠਾਨਕੋਟ ਅ, ਵਿਖੇ ਇੱਕ ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਮੇਨ ਦੋ ਮੁੱਦੇ ਸੀ, ਇੱਕ ਤਾਂ ਬਾਰਡਰ ਦੇ ਉੱਤੇ ਜਿਹੜੀ ਬੀਐਸਐਫ ਔਰ ਪੰਜਾਬ ਪੁਲਿਸ ਵੱਲੋਂ ਅ, ਜਿਹੜੀ ਡਿਪਲੋਇਮੈਂਟ ਹੈ ਉਸ ਦੀ ਸਮੀਖਿਆ ਅਤੇ ਨਾਲ ਦੀ ਨਾਲ ਜਿਹੜਾ ਸਾਡੀ ਅਮਰਨਾਥ ਯਾਤਰਾ ਜਿਹੜੀ ਤਿੰਨ ਤਰੀਕ ਤਿੰਨ ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਉਸ ਦੇ ਮੱਦੇਨਜ਼ਰ ਜਿਹੜੇ ਸੁਰੱਖਿਆ ਦੇ ਪ੍ਰਬੰਧ ਸਾਰੇ ਪੰਜਾਬ ਦੇ ਵਿੱਚ ਅ, ਜਿਹੜੇ ਕੀਤੇ ਗਏ ਹਨ, ਉਸ ਦੀ ਸਮੀਖਿਆ ਕੀਤੀ ਗਈ। ਅ, ਪੰਜਾਬ ਪੁਲਿਸ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਤਾਂ ਕਿ ਜਿਹੜੇ ਯਾਤਰੀ ਅਮਰਨਾਥ ਯਾਤਰਾ ਵਿੱਚ ਆ ਰਹੇ ਆ, ਉਹਨਾਂ ਦੀ ਯਾਤਰਾ ਸੁਖਦ ਹੋਵੇ ਅਤੇ ਅ, ਬਿਨਾਂ ਕਿਸੇ ਇਨਸੀਡੈਂਟ ਦੇ ਇਹ ਸਾਰੀ ਯਾਤਰਾ ਪੂਰੀ ਹੋਵੇ। ਇਸ ਮੀਟਿੰਗ ਦੇ ਵਿੱਚ central agencies, Air Force, Army, B S F ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਜੰਮੂ ਐਂਡ ਕਸ਼ਮੀਰ ਔਰ ਹਿਮਾਚਲ ਪੁਲਿਸ ਦੇ ਔਰ ਸਿਵਲ ਐਡਮਿਨਿਸਟ੍ਰੇਸ਼ਨਸ ਦੇ ਆਫਸਰ ਸੀਗੇ, ਉਹਨਾਂ ਸਾਰਿਆਂ ਨੇ ਹਿੱਸਾ ਲਿਆ ਔਰ ਅ, ਇਹ ਜਿਹੜੇ ਅ, ਇੱਕ ਜੁਆਇੰਟ ਇੱਕ ਆਪਰੇਸ਼ਨ ਪਲਾਨ ਸਾਡੇ ਵੱਲੋਂ ਤਿਆਰ ਕੀਤਾ ਗਿਆ ਅ, ਤਾਂ ਕਿ ਜਿਹੜੇ ਯਾਤਰੀ ਆ ਰਹੇ ਆ ਉਹਨਾਂ ਦੀ ਸੁਵਿਧਾ ਦਾ ਖਿਆਲ ਰੱਖਿਆ ਜਾਵੇ। ਮੈਂ ਸਿਰਫ ਇੰਨਾ ਹੀ ਕਹਾਂਗਾ ਕਿ ਸਾਰੇ ਜਿਹੜੇ ਪੰਜਾਬ ਦੇ ਵਿੱਚ ਸਾਡੀ ਮੇਨ ਰਾਸਤੇ ਪੈਂਦੇ ਆ, ਜਿੰਨੇ ਲੰਗਰ ਪੈਂਦੇ ਆ, ਜਿੰਨੇ ਹਾਲਟਿੰਗ ਪਲੇਸਿਸ ਪੈਂਦੇ ਆ, ਉਹਨਾਂ ਸਾਰਿਆਂ ਨੂੰ ਸੁਰੱਖਿਅਤ ਰੱਖਿਆ ਗਿਆ ਹੈ। ਉਹਨਾਂ ਦੀ ਅ, ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਔਰ ਸੀਨੀਅਰ ਆਫਸਰਸ, ਕਮਾਂਡੈਂਟਸ ਦੇ ਰੈਂਕ ਦੇ ਆਫਸਰਸ ਵੱਖ-ਵੱਖ ਜ਼ੋਨਸ ਦੇ ਵਿੱਚ ਇੰਚਾਰਜ ਬਣਾਏ ਗਏ ਹਨ ਤਾਂ ਕਿ ਚੌਵੀ ਬਾਈ ਸੱਤ ਇਹ ਜਿਹੜੀ ਸੁਰੱਖਿਆ ਹੈ ਯਕੀਨੀ ਬਣਾਈ ਜਾਵੇ। ਅ, ਜਿਹੜਾ ਇੱਥੇ ਅ, ਲਖਨਪੁਰ ਦੇ ਵਿੱਚ ਇੱਥੇ ਮੀਟਿੰਗ ਕਰਨ ਦਾ ਮੇਨ ਮਕਸਦ ਸੀ, ਉਹ ਇਹੀ ਸੀਗਾ ਕਿ ਇਹ ਇਹੋ ਜਿਹੇ ਸਥਾਨ ਹੈ ਜਿੱਥੇ ਜੰਮੂ ਕਸ਼ਮੀਰ, ਪੰਜਾਬ ਅਤੇ ਹਿਮਾਚਲ ਦਾ ਬਾਰਡਰ ਹੈ ਇੱਕ ਪਾਸੇ, ਇੱਕ ਪਾਸੇ ਇੰਟਰਨੈਸ਼ਨਲ ਬਾਰਡਰ ਬਹੁਤ ਨੇੜੇ ਹੈ ਔਰ ਜੋ ਸਾਡਾ ਤਜਰਬਾ ਰਿਹਾ ਹੈ ਹੁਣ ਤੱਕ।
ਜੋ ਜੋ ਪਿੱਛੇ ਘਟਨਾਵਾਂ ਵਾਪਰੀਆਂ ਹਨ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਕੀ ਕੀ ਸੁਰੱਖਿਆ ਪ੍ਰਬੰਧ ਹੋਣੇ ਚਾਹੀਦੇ ਆ, ਉਸ ਦੀ ਸਾਰਿਆਂ ਦੀ ਇੱਥੇ ਵਿਸਤਾਰ ਨਾਲ ਡਿਸਕਸ਼ਨ ਹੋਏ ਔਰ ਸਮੀਖਿਆ ਕੀਤੀ ਗਈ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.